ਹਾਂਜੀ, ਸਵਾਗਤ ਹੈ ਜੀ ਤੁਹਾਡਾ। ਜੋ ਬੱਚੇ PSTET ਦੇ ਪੇਪਰ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਪੇਪਰ 1 ਲਈ ਤਿਆਰੀ ਕਰ ਰਹੇ ਨੇ, ਚਾਹੇ ਪੇਪਰ 2 ਲਈ ਤਿਆਰੀ ਕਰ ਰਹੇ ਨੇ, ਉਹਦੇ ਵਿੱਚ ਆਪਣੇ ਕੋਲ CDP ਦਾ ਜਿਹੜਾ ਇੱਕ ਪਾਰਟ ਆਉਂਦਾ ਹੁੰਦਾ ਜੀ, ਉਹਦੇ ਨਾਲ ਰਿਲੇਟਡ ਤੁਹਾਨੂੰ ਕੁਐਸਚਨਸ ਕਰਵਾਵਾਂਗੇ। ਤੁਹਾਨੂੰ ਦੱਸਿਆ ਸੀਗਾ ਵੀ ਤੁਹਾਨੂੰ ਟੌਪਿਕ ਵਾਈਜ਼ ਸਾਰਾ ਕੁਝ ਕਵਰ ਕਰਵਾਇਆ ਜਾਊਗਾ, ਜਿਹਦੇ ਨਾਲ ਤੁਹਾਨੂੰ ਪੇਪਰ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਜੇ ਤੁਹਾਨੂੰ ਸਾਰਾ ਸਿਲੇਬਸ, ਠੀਕ ਹੈ, ਪਤਾ ਹੋਊਗਾ, ਉਸ ਨਾਲ ਰਿਲੇਟਡ ਕੁਝ ਕੁਐਸਚਨ ਆਉਂਦੇ ਹੋਣਗੇ, ਠੀਕ ਹੈ, ਤਾਂ ਤੁਸੀਂ ਪੇਪਰ ਦੇ ਵਿੱਚ ਮਾਰ ਨਹੀਂ ਖਾਓਗੇ ਜੀ। ਤਾਂ ਆਪਾਂ ਆਪਣਾ ਟਾਈਮ ਵੇਸਟ ਨਾ ਕਰਦੇ ਹੋਏ ਕੁਐਸਚਨ ਸਟਾਰਟ ਕਰਦੇ ਹਾਂ ਜੀ। ਹਾਂਜੀ, ਅੱਜ ਦਾ ਜਿਹੜਾ ਆਪਣਾ ਟੌਪਿਕ ਰਹੂਗਾ ਜੀ, ਉਹ ਟੌਪਿਕ ਆ Concept of Development and Relationship with Learning। ਪਹਿਲਾ ਟੌਪਿਕ ਇਹ ਸੀ ਆਪਣੇ syllabus the, Concept of Development and Relationship with Learning। ਠੀਕ ਹੈ ਜੀ, ਤਾਂ ਹੁਣ ਆਪਾਂ ਟਾਈਮ ਵੇਸਟ ਨਹੀਂ ਕਰਦੇ, ਕਰੋ ਜੀ ਸਟਾਰਟ। ਹਾਂਜੀ, ਪਹਿਲਾ ਕੁਐਸਚਨ ਹੈ ਜੀ, ਵਿਕਾਸ ਸਾਡਾ ਡਿਵੈਲਪਮੈਂਟ ਇੱਕ ਪ੍ਰਕਿਰਿਆ ਹੈ। ਵਿਕਾਸ ਇੱਕ ਪ੍ਰਕਿਰਿਆ ਜੋ ਕੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਜੀ ਬੀ ਆਪਸ਼ਨ, ਨਿਰੰਤਰ, ਮਤਲਬ ਲਗਾਤਾਰ ਚੱਲਦੀ ਰਹਿੰਦੀ ਹੈ, ਕੰਟੀਨਿਊ। ਡਿਵੈਲਪਮੈਂਟ ਕੀ ਹੈ ਗਈ? ਲਗਾਤਾਰ ਚੱਲਣ ਵਾਲੀ ਇੱਕ ਪ੍ਰਕਿਰਿਆ ਜੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਜਿਹੜੇ ਸ਼ਾਮਲ ਹੁੰਦੇ ਹਨ? ਵਿਕਾਸ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਸ਼ਾਮਲ ਹੁੰਦੇ ਹਨ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਮਾਤਰਾਤਮਕ ਅਤੇ ਗੁਣਾਤਮਕ ਦੋਵੇਂ, ਬੋਥ ਕੁਆਂਟੀਟੇਟਿਵ ਐਂਡ ਕੁਆਲਿਟੇਟਿਵ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਹੈ ਜਿਹੜਾ ਵਾਧੇ ਬਾਰੇ ਸਹੀ ਨਹੀਂ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਕਿਹੜਾ ਕਥਨ ਹੈ ਜੀ ਜਿਹੜਾ ਗਰੋਥ ਬਾਰੇ ਆਪਾਂ ਕਹਿ ਸਕਦੇ ਹਾਂ ਵੀ ਇਹ ਸਹੀ ਨਹੀਂ ਹੈਗਾ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਵਾਧਾ ਜਿਹੜਾ ਜੀਵਨ ਭਰ ਚੱਲਦਾ ਰਹਿੰਦਾ, ਲਾਈਫ ਲੌਂਗ ਹੈ, ਇਹ ਸਹੀ ਨਹੀਂ ਹੈਗਾ। ਜਿਹੜੀ ਗਰੋਥ ਹੁੰਦੀ ਹੈ, ਕਿਸੇ ਸਟੇਜ 'ਤੇ ਆ ਕੇ ਰੁਕ ਜਾਂਦੀ ਆ, ਲਿਮਟ ਹੁੰਦੀ ਆ ਉਹਦੀ, ਠੀਕ ਹੈ, ਪਰ ਜਿਹੜੀ ਡਿਵੈਲਪਮੈਂਟ ਹੁੰਦੀ ਹੈ, ਉਹ ਲਗਾਤਾਰ ਚੱਲਦੀ ਰਹਿੰਦੀ ਹੈ। ਠੀਕ ਹੈ ਜੀ। ਹਾਂਜੀ, ਅਗਲਾ ਜੀ, ਵਿਕਾਸ ਕਦੋਂ ਸ਼ੁਰੂ ਹੁੰਦਾ ਹੈ? ਵਿਕਾਸ ਕਦੋਂ ਸ਼ੁਰੂ ਹੁੰਦਾ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਗਰਭ ਅਵਸਥਾ ਤੋਂ, ਪ੍ਰੀਨੇਟਲ ਸਟੇਜ ਤੋਂ। ਠੀਕ ਹੈ ਜੀ। ਹਾਂਜੀ, ਅਗਲਾ ਜੀ, ਬੱਚੇ ਦੀਆਂ ਮਾਸਪੇਸ਼ੀਆਂ ਦਾ ਵਿਕਾਸ ਅਤੇ ਪੈਰਾਂ ਦੀ ਵਰਤੋਂ ਕਰਨਾ ਕਿਸ ਵਿਕਾਸ ਦਾ ਹਿੱਸਾ ਹੈ? ਬੱਚੇ ਦੀਆਂ ਮਾਸਪੇਸ਼ੀਆਂ ਦਾ ਵਿਕਾਸ ਤੇ ਪੈਰਾਂ ਦੀ ਵਰਤੋਂ ਕਰਨਾ ਕਿਸ ਵਿਕਾਸ ਦਾ ਹਿੱਸਾ ਹੈ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਰੀਰਕ ਵਿਕਾਸ, ਫਿਜ਼ੀਕਲ ਡਿਵੈਲਪਮੈਂਟ। ਠੀਕ ਹੈ ਜੀ। ਬੱਚੇ ਦੀਆਂ ਮਾਸਪੇਸ਼ੀਆਂ ਦਾ ਵਿਕਾਸ ਕਿਹਦਾ ਹਿੱਸਾ ਜੀ? ਸਰੀਰਕ ਵਿਕਾਸ ਦਾ। ਠੀਕ ਹੈ ਜੀ। ਹਾਂਜੀ, ਅੱਗੇ ਹੈ ਜੀ, ਵੂਮ ਟੂ ਟੌਮ ਯਾਨੀ ਗਰਭ ਤੋਂ ਕਬਰ ਤੱਕ ਦਾ ਸੰਕਲਪ ਕਿਸ ਨਾਲ ਸੰਬੰਧਿਤ ਹੈ ਜੀ? ਪਤਾ ਹੀ ਹੋਵੇ ਤਾਂ ਸਭ ਨੂੰ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਵਿਕਾਸ, ਡਿਵੈਲਪਮੈਂਟ ਨਾਲ ਸੰਬੰਧਿਤ ਆ ਵੂਮ ਟੂ ਟੌਮ। ਠੀਕ ਹੈ ਜੀ। ਹਾਂਜੀ, ਅਗਲਾ ਜੀ, ਬੱਚੇ ਦਾ ਭਾਸ਼ਾ ਵਿਕਾਸ ਆ ਜਿਹੜਾ ਕਿਸ ਡੋਮੇਨ ਦਾ ਹਿੱਸਾ ਹੈ? ਬੱਚੇ ਦਾ ਭਾਸ਼ਾ ਵਿਕਾਸ ਕਿਸ ਡੋਮੇਨ ਦਾ ਹਿੱਸਾ ਹੈ? ਹਾਂਜੀ, ਵਿਕਾਸ ਆਪਸ਼ਨ ਇਹਦੇ ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਵਿਕਾਸ ਦੇ ਨੇ ਇਹਦੇ ਚਾਰ ਡੋਮੇਨ ਹੁੰਦੇ ਨੇਗੇ। ਜਿਹੜੇ ਬੱਚੇ ਦਾ ਭਾਸ਼ਾ ਵਿਕਾਸ ਆ ਕਿਸ ਡੋਮੇਨ ਦਾ ਹਿੱਸਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬੌਧਿਕ ਜਾਂ ਮਾਨਸਿਕ ਵਿਕਾਸ, ਕੋਗਨੀਟਿਵ ਡਿਵੈਲਪਮੈਂਟ ਦਾ ਹਿੱਸਾ ਬੱਚੇ ਦੀ ਭਾਸ਼ਾ ਦਾ ਵਿਕਾਸ। ਠੀਕ ਹੈ। ਹਾਂਜੀ, ਅਗਲਾ ਜੀ, ਹੇਠ ਲਿਖਿਆ ਵਿੱਚੋਂ ਕਿਹੜਾ ਫਾਈਨ ਮੋਟਰ ਸਕਿੱਲ ਯਾਨੀ ਸੂਖਮ ਗਤੀ ਕੌਸ਼ਲ ਦੀ ਉਦਾਹਰਨ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਲਿਖਣਾ। ਠੀਕ ਹੈ, ਰਾਈਟਿੰਗ। ਹਾਂਜੀ, ਨੈਕਸਟ ਹੈ ਜੀ, ਸਰੀਰਕ ਵਾਧਾ ਤੇ ਵਿਕਾਸ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਪਰਿਪੱਕਤਾ, ਮੈਚੁਰੇਸ਼ਨ। ਸਰੀਰਕ ਵਾਧੇ ਤੇ ਵਿਕਾਸ ਨੂੰ ਕੀ ਕਹਿੰਦੇ ਨੇ? ਮੈਚੁਰੇਸ਼ਨ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਸਿੱਖਣ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਵਿਕਾਸ ਸਿੱਖਣ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਵਿਕਾਸ ਸਿੱਖਣ ਲਈ ਸੀਮਾਵਾਂ ਤੈਅ ਕਰਦਾ ਜੀ। ਠੀਕ ਹੈ। ਹਾਂਜੀ, ਅਗਲਾ ਜੀ, 20ਵੀਂ ਸਦੀ ਨੂੰ ਬੱਚੇ ਦੀ ਸਦੀ ਕਿਸ ਨੇ ਕਿਹਾ ਹੈ? 20ਵੀਂ ਸਦੀ ਨੂੰ ਬੱਚੇ ਦੀ ਸਦੀ ਕਿਸ ਨੇ ਕਿਹਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਕ੍ਰੋ ਐਂਡ ਕ੍ਰੋ ਨੇ। ਕ੍ਰੋ ਐਂਡ ਕ੍ਰੋ ਨੇ ਕਿਹਾ ਸੀ ਵੀ ਜਿਹੜੀ 20ਵੀਂ ਸਦੀ ਹੈ ਉਹ ਬੱਚੇ ਦੀ ਸਦੀ ਹੈ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਦਿਸ਼ਾ ਹੁੰਦੀ ਹੈ। ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਵਿਕਾਸ ਦੀ ਜਿਹੜੀ ਦਿਸ਼ਾ ਹੁੰਦੀ ਆ ਉਹ ਕੀ ਹੁੰਦੀ ਹੈ ਜੀ? ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਨਿਸ਼ਚਿਤ ਹੁੰਦੀ ਹੈ, ਫਿਕਸਡ ਹੁੰਦੀ ਹੈ ਵਿਕਾਸ ਦੀ ਦਿਸ਼ਾ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਕਾਸ ਦਾ ਸਿਧਾਂਤ ਆ ਜਿਹੜਾ ਨਹੀਂ ਹੈ? ਇਹਨਾਂ ਦੇ ਵਿੱਚੋਂ ਕਿਹੜਾ ਵਿਕਾਸ ਦਾ ਸਿਧਾਂਤ ਨਹੀਂ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਵੱਖਰਾ ਕਰਨ ਦਾ ਸਿਧਾਂਤ ਆ ਜਿਹੜਾ ਉਹ ਵਿਕਾਸ ਦਾ ਸਿਧਾਂਤ ਆ। ਹਾਂਜੀ, ਅਗਲਾ ਜੀ, ਗ੍ਰੋਸ ਮੋਟਰ ਸਕਿੱਲਸ ਵਿੱਚ ਸ਼ਾਮਲ ਹੈ। ਗ੍ਰੋਸ ਮੋਟਰ ਸਕਿੱਲਸ ਦੇ ਵਿੱਚ ਕੀ ਸ਼ਾਮਲ ਹੈ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਪੌੜੀਆਂ ਚੜ੍ਹਨਾ। ਠੀਕ ਹੈ ਜੀ, ਪੌੜੀਆਂ ਚੜ੍ਹਨਾ ਗ੍ਰੋਸ ਮੋਟਰ ਸਕਿੱਲ ਦੇ ਵਿੱਚ ਸ਼ਾਮਲ ਹੈ ਜੀ। ਠੀਕ ਹੈ। ਹਾਂਜੀ, ਅਗਲਾ ਜੀ, ਮਨੁੱਖੀ ਵਿਕਾਸ ਕਿਹੜੇ ਕਾਰਕਾਂ ਤੇ ਨਿਰਭਰ ਕਰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਵਿਰਾਸਤ ਅਤੇ ਵਾਤਾਵਰਨ ਦੋਵਾਂ ਤੇ ਮਨੁੱਖੀ ਵਿਕਾਸ ਜਿਹੜਾ ਨਿਰਭਰ ਕਰਦਾ, ਹੈਰੀਡਿਟੀ ਐਂਡ ਇਨਵਾਇਰਨਮੈਂਟ ਤੇ। ਜਿੱਦਾਂ ਦਾ ਬੱਚੇ ਦੀ ਹੈਰੀਡਿਟੀ ਜਾਂ ਇਨਵਾਇਰਨਮੈਂਟ ਹੋਊਗਾ, ਬੱਚੇ ਦੀ ਡਿਵੈਲਪਮੈਂਟ ਤੇ ਉਹਦਾ ਪ੍ਰਭਾਵ ਪਊਗਾ ਹੀ ਪਊ। ਠੀਕ ਹੈ। ਹਾਂਜੀ, ਅਗਲਾ ਜੀ, ਭਾਵਨਾਤਮਿਕ ਵਿਕਾਸ ਯਾਨੀ ਇਮੋਸ਼ਨਲ ਡਿਵੈਲਪਮੈਂਟ ਵਿੱਚ ਸ਼ਾਮਲ ਹੈ। ਇਮੋਸ਼ਨਲ ਡਿਵੈਲਪਮੈਂਟ ਦੇ ਵਿੱਚ ਕੀ ਹੁੰਦਾ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ, ਪਤਾ ਹੀ ਹੋਊ ਸਭ ਨੂੰ ਇਹ। ਇਹ ਆਪਣੇ ਇਮੋਸ਼ਨਸ ਹੋ ਗਏ ਹਨ। ਤਾਂ ਇਹਦਾ ਸਹੀ ਉੱਤਰ ਬੀ ਆਪਸ਼ਨ, ਡਰ, ਗੁੱਸਾ ਤੇ ਪਿਆਰ ਨੂੰ ਸਮਝਣਾ। ਹਾਂਜੀ, ਅੱਗੇ, ਸਿੱਖਣ ਲਈ ਸਭ ਤੋਂ ਜ਼ਰੂਰੀ ਕੀ ਹੈ? ਸਿੱਖਣ ਲਈ ਸਭ ਤੋਂ ਜ਼ਰੂਰੀ ਕੀ ਹੈ? ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ, ਬਹੁਤ ਵਾਰ ਪੇਪਰ 'ਚ ਆਇਆ ਇਹ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਮੈਚੁਰੇਸ਼ਨ, ਪਰਪੱਕਤਾ। ਠੀਕ ਹੈ ਜੀ। ਹਾਂਜੀ, ਅੱਗੇ ਜੀ, ਬੱਚੇ ਦਾ ਸਮਾਜਿਕ ਵਿਕਾਸ ਅਸਲ ਵਿੱਚ ਕਦੋਂ ਸ਼ੁਰੂ ਹੁੰਦਾ ਹੈ? ਬੱਚੇ ਦਾ ਸਮਾਜਿਕ ਵਿਕਾਸ ਅਸਲ ਵਿੱਚ ਕਦੋਂ ਸ਼ੁਰੂ ਹੁੰਦਾ ਹੈ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬਚਪਨ ਵਿੱਚ। ਠੀਕ ਹੈ ਜੀ, ਅਰਲੀ ਚਾਈਲਡਹੁੱਡ ਦੇ ਵਿੱਚ ਬੱਚੇ ਦਾ ਸਮਾਜਿਕ ਵਿਕਾਸ ਜਿਹੜਾ ਸ਼ੁਰੂ ਹੋ ਜਾਂਦਾ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਵਿੱਚ PSRE ਦਾ ਪੂਰਾ ਨਾਮ ਕੀ ਹੈ? PSRE ਦਾ ਪੂਰਾ ਨਾਮ ਕੀ ਹੈ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ A option, physical, social, rational and emotional। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਇੱਕ ਲਗਾਤਾਰ ਤੇ ਹੌਲੀ ਪ੍ਰਕਿਰਿਆ ਹੈ, ਇਹ ਕਿਸ ਨੇ ਕਿਹਾ? ਵਿਕਾਸ ਇੱਕ ਲਗਾਤਾਰ ਅਤੇ ਹੌਲੀ ਪ੍ਰਕਿਰਿਆ ਜੀ, ਇਹ ਕਿਸ ਨੇ ਕਿਹਾ ਸੀ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਸਕਿਨਰ ਨੇ ਕਿਹਾ ਸੀ ਜੀ, ਵਿਕਾਸ ਇੱਕ ਲਗਾਤਾਰ ਤੇ ਹੌਲੀ ਪ੍ਰਕਿਰਿਆ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਕਿਹੜਾ ਕਥਨ ਗਲਤ ਹੈ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਵਿਕਾਸ ਲੀਨੀਅਰ ਹੁੰਦਾ ਹੈ, ਮਤਲਬ ਵਿਕਾਸ ਇਹ ਕਹਿੰਦਾ ਸਿੱਧਾ ਹੁੰਦਾ, ਇਹ ਗਲਤ ਹੈ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸ਼ੁਰੂਆਤੀ ਬਚਪਨ ਦਾ ਸਮਾਂ ਕੀ ਹੈ? ਅਰਲੀ ਚਾਈਲਡਹੁੱਡ ਦਾ ਜਿਹੜਾ ਟਾਈਮ ਪੀਰੀਅਡ ਹੁੰਦਾ, ਉਹ ਕਿੰਨਾ ਹੁੰਦਾ ਜੀ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, 2 ਤੋਂ 6 ਸਾਲ। ਅਰਲੀ ਚਾਈਲਡਹੁੱਡ ਦਾ ਸਮਾਂ ਹੁੰਦਾ ਜੀ 2 ਤੋਂ 6 ਸਾਲ ਜੀ।
ਇੱਕ ਤੁਹਾਨੂੰ ਹੋਰ ਦੱਸ ਦਈਏ ਵੀ ਤੁਸੀਂ ਸਾਡੇ ਚੈਨਲ ਨੂੰ ਜੁਆਇਨ ਜ਼ਰੂਰ ਕਰਿਓ। ਜੋ ਸਾਡੇ ਚੈਨਲ ਨੂੰ ਜੁਆਇਨ ਕਰਨਗੇ ਜੀ, ਉਹਨਾਂ ਦੇ ਲਈ ਅਲੱਗ ਤੋਂ ਵੀਡੀਓ ਬਣਾਈਆਂ ਜਾਣਗੀਆਂ, ਜਿਹਦੇ ਵਿੱਚੋਂ ਪੇਪਰ 'ਚ ਕੁਐਸਚਨ ਜ਼ਰੂਰ ਜ਼ਰੂਰ ਪੁੱਛੇ ਜਾਣਗੇ। ਠੀਕ ਹੈ ਜੀ। ਸਾਡੇ ਚੈਨਲ ਨੂੰ ਜੁਆਇਨ ਕਰਨ ਦੀ ਫੀਸ ਆ ਜਿਹੜੀ ਸਿਰਫ 29 ਰੁਪਏ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।